ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਤੇ ਇੱਕ ਮੱਝ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
7529071481 ਜੀ।
ਠੀਕ ਹੈ। ਤੇ ਅੱਜ ਦੋ ਗਾਵਾਂ ਤੇ ਇੱਕ ਮੱਝ ਹੈ ਨਾ?
ਹਾਂਜੀ। ਇੱਕ ਮੱਝ ਭਾਜੀ ਹੌਲੇ ਰੇਟ 'ਚ, ਗਾਵਾਂ ਵੀ ਛੋਟੇ ਛੋਟੇ ਰੇਟ।
ਮੱਝ ਅੱਜ ਸੱਜਰ ਮੱਝ ਤੋਕੜਾਂ ਤੋਂ ਵੀ ਘੱਟ ਰੇਟ 'ਚ ਦੇ ਦੇਣੀ।
ਮੈਂ ਨਾ ਭਾਜੀ ਤੋਕੜਾਂ ਦੇ ਭਾਅ ਦੇ ਦੇਣੀ ਮੱਝ ਦੇ, ਤਾਜੀ ਸੂਣੀ ਮੱਝ।
ਠੀਕ ਠੀਕ ਹੈ ਜੀ, ਗੱਭਣ ਤਿਆਰ ਆ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਹੈ ਜਰਸੀ, ਇੱਥੋਂ ਹੀ ਆਪਾਂ ਕਰਨ।
ਹਾਂਜੀ। ਇਹ ਸੂਈ ਭਾਜੀ, ਇਹਨੂੰ 15 ਕੁ ਦਿਨ ਹੋਏ, ਵੱਛਾ ਜਿਹਦੇ ਮਗਰ।
ਠੀਕ ਆ।
ਹਾਂਜੀ।
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਨਿੱਕੇ ਨਿੱਕੇ ਸਿੰਗ ਇਹਦੇ ਹੈਗੇ ਆ। ਤੇ ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਸਫਾਈ ਜਾਂ। ਚਲੋ ਲੈ ਜਾ, ਕੋਈ ਨਹੀਂ। ਤੇ ਥਣ ਥੁਣ ਓਕੇ ਵੀਰ ਜੀ ਇਹਦੇ?
ਥਣ ਭਾਜੀ ਮਗਰਲੇ ਥਣ 10 ਧਾਰਾਂ ਘੱਟ ਜੋ।
ਅੱਛਾ, ਬੈਨੀਵਾਲ ਦੇ।
ਹਾਂਜੀ ਹਾਂਜੀ ਭਾਜੀ, ਇੱਧਰ ਮਗਰਲੇ ਥਣ 10 ਧਾਰਾਂ ਘੱਟ ਜੋ,
ਠੀਕ ਹੈ।
ਬਾਕੀ ਆ ਵੀਰ ਜੀ ਠੰਡੀ ਧੀਰੀ ਜੇ ਚਵਾ ਚੂ ਖਾ ਦੇ।
ਪਹਿਲਾਂ ਦੱਸ ਕੇ ਦੇਣੀ। ਠੰਡੀ ਠੁੰਡੀ ਜੇ ਬਾਕੀ।
ਠੀਕ ਹੈ।
ਹਾਂਜੀ।
ਹਾਂ।
ਤੇ ਦੁੱਧ ਇਹਦੇ ਭਾਜੀ ਹੋਊਗਾ 14 ਕਿਲੋ ਹੀ, ਪਰ 13 ਕਿਲੋ ਆਪਣਾ ਠੰਡਾ ਕਰਕੇ ਕੋਈ ਲੈ ਜੇ।
ਅੱਛਾ, ਜਿਹੜਾ ਦੋ ਟਾਈਮ ਘਰੋਂ ਚਵਾ ਦੋਗੇ?
ਚਵਾ ਕੇ ਭਾਜੀ ਦੁੱਧ ਦੂ 14 ਕਿਲੋ ਹੀ, ਪਰ 13 ਕਿਲੋ ਆਪਣਾ ਲੈ ਜੇ ਕੋਈ ਮਿਣ ਕੇ।
ਅੱਛਾ, ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਆਣਾ।
ਇੱਥੇ ਭਾਜੀ ਤਸੱਲੀ ਕਰਕੇ ਖੜਿਆ ਕਰਨ।
ਹਾਂਜੀ, ਇੱਥੋਂ ਹੀ ਤਸੱਲੀ ਕਰਕੇ ਵੇਚ ਚਾ ਕੇ ਖੜੋ ਹਨਾ।
ਹਾਂਜੀ ਭਾਜੀ।
ਤੇ ਚਵਾ ਜਿਹੜਾ ਕਹਿੰਦੇ ਕਿ ਦਿਖਾ ਦਈਏ ਇਹਦਾ।
ਬਾ ਕੋਈ ਰੱਸੀ ਰੁੱਸੀ ਨਹੀਂ ਲਾਉਣੀ ਵੀਰ ਜੀ, ਠੰਡੀ ਸੀ।
ਠੀਕ ਹੈ ਜੀ।
ਇਹ ਚਵਾ
ਆਹ ਮਗਰਲੇ ਥਣਾਂ ਦਾ ਚਵਾ ਦੇਖ ਸਕਦੇ ਜੀ।
ਚੋਣ ਚਾਣ ਵੀਰ ਜੀ ਪੂਰੀ ਸਾਫ ਜੇ ਬਸ। ਹਾਂ।
ਠੀਕ ਹੈ ਜੀ।
ਐ ਥਣ ਥੁਣ ਬਾਕੀ ਬੜਾ ਵਧੀਆ ਲੱਗ।
ਆਹ ਵਾਲਾ ਥਣ ਘੱਟ ਜੇ, ਬਾਕੀ ਤੁਸੀਂ ਆਪਣਾ ਆਪ ਵੇਖ ਕੇ ਚਵਾਈ ਕਰਕੇ ਖੜਦੇ, ਮਗਰਲਾ ਥਣ ਘੱਟ ਜੇ।
ਮਗਰਲਾ ਥਣ।
ਹਾਂਜੀ।
ਬਾਕੀ ਭਾਜੀ ਠੰਡੀ ਸੀਲ ਜੋ।
ਠੀਕ ਜੇ।
ਹਾਂਜੀ, ਜਰਸੀ ਜੇ ਬੈੜ।
ਤੇ ਇਹਦਾ ਫਿਰ ਮੁੱਲ?
ਮੁੱਲ ਕਰਾਉਣ ਨੂੰ ਭਾਜੀ ਮੈਂ 35 ਕਰਾ ਲਓ, 30,000 ਦੇ ਦਈਏ।
ਹਾਂਜੀ, 30,000 ਦੀ। ਕਿ ਵਿੱਚੋਂ ਕਰ ਦਈਏ ਮਾਨਤਾਨ?
ਹਾਂਜੀ ਭਾਜੀ। 2000 ਭਾਈ ਛੋਟ, ਪੂਰੇ 28,000 ਦੇ ਦਾਂਗੇ।
ਅੱਛਾ
ਨਹੀਂ ਭਾਜੀ, ਵੱਛੀ ਦੇ ਦਾਂ ਪੂਰੇ 26,000 ਦੀ।
ਅੱਛਾ, 26,000 ਦੀ।
26,000 ਦੀ ਦੇ ਦਾਂਗੇ ਵੀਰ ਜੀ, 13 14 ਕਿਲੋ ਵਾਲੀ ਵੈੜ।
ਦੁੱਧ 13 ਲੀਟਰ ਘਰੋਂ ਚਵਾ ਕੇ ਦੋਗੇ?
ਚਵਾ ਕੇ ਦੇਵਾਂਗੇ ਭਾਜੀ।
ਮੈਂ ਨਾ ਆਪਣੀ ਵੀਰ ਭਰਾ ਤਸੱਲੀ ਕਰਕੇ ਖੜੇ ਕੋਈ।
ਠੀਕ ਹੈ।
ਹਾਂਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਵੀ, ਇਹ ਤਾਜੀ ਸੂਈ ਜਾਂਦੀ ਹੈ?
ਇਹ ਭਾਜੀ ਤਾਜੀ ਸੂਈ ਹੈ, 5-6 ਦਿਨ ਹੋਏ ਸੂਈ ਨੂੰ। ਭਾਵੇਂ
ਵੱਛੀ
ਠੀਕ ਹੈ।
ਥੱਲੇ ਵੱਛੀ ਮਰ ਬੌਲਾ ਲਾ ਲੇ, ਭਾਵੇਂ ਦੁੱਧ ਲਾ ਲੇ, 8 ਕਿਲੋ ਤਿਆਰ ਜੇ ਥੱਲੇ।
ਮਗਰ ਜੇ ਤੇ
ਠੀਕ ਹੈ। ਤੇ ਇਹ ਆ ਵੀ ਸਾਂਭੀ ਘੱਟ ਹੈ ਕਿਸੇ ਨੇ ਨਾ।
ਹਾਂਜੀ ਭਾਜੀ। ਸਾਂਭੀ ਥੋੜੀ ਘੱਟ ਵੈੜ।
8 ਕਿਲੋ ਜਿਹੜਾ ਕਹਿੰਦੇ ਕਿ ਹੈਗਾ ਹੈ। ਬਾਕੀ ਆਪਣੇ ਚਵਾਈ ਕਰਕੇ ਖੜੋ।
ਉਹ ਧੱਕ ਦੇ ਯਾਰ ਯਾਰ।
ਥੋੜਾ ਚਿੱਕੜ ਚੁੱਕੜ ਜਾਣਾ ਅੱਗੇ ਫਿਰ।
ਬਾਕੀ ਅੱਜ ਮੀਂਹ ਵੀ ਜਿਹੜਾ ਕਾਫੀ ਪਿਆ, ਉਹਦੇ ਕਰਕੇ ਥੋੜਾ ਚਿੱਕੜ ਚੁੱਕੜ ਵੀ ਹੋਇਆ ਪਿਆ ਵਾ।
ਇਹ ਜਵਾਬ ਖਾ ਦੇ ਬੈਠ ਦਾ।
ਇਹ ਵੀ ਠੰਡੀ ਸੀਲ ਜੀ?
ਬਾਕੀ ਇਹ ਵੀ ਭਾਜੀ ਠੰਡੀ ਸੀਲ ਜੇ, ਜਿੱਦਾਂ ਮਰਜ਼ੀ ਕੋਈ ਬੈਠਾ
ਠੰਡੀ ਸੀ।
ਠੀਕ ਹੈ।
ਰਵੇ ਥੱਲੇ। ਹਾਂਜੀ,
ਤੇ ਹੁਣ 8 ਕਿਲੋ ਪੱਕਾ ਦੁੱਧ ਹੈਗਾ ਇਹਦੇ ਕੋਲ?
8 ਕਿਲੋ ਭਾਜੀ ਤਿਆਰ ਆ, ਮੈਲਾ ਮੂਲਾ ਮਾਰ ਕੇ ਦੁੱਧ 9-10 ਕਿਲੋ ਚਵਾਈ ਜਾਣਾ ਇਹਨੇ।
ਆਹ ਵੱਛੀ ਜੇ ਵੀਰ ਜੀ ਇਹਦੀ।
ਠੀਕ ਹੈ।
ਹਾਂਜੀ,
ਤੇ ਆ ਮਗਰ ਵੱਛੀ ਹੈ ਇਹਦੇ। ਤੇ ਮੁੱਲ ਫਿਰ ਇਹਦਾ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ 25,000 ਕਰਾ ਲਓ, ਪੂਰੇ 20,000 ਦੇ ਦੇਣਾ ਭਾਜੀ।
ਹਾਂਜੀ। ਅੱਛਾ, 20,000 ਦੀ ਦੇ ਦੋਗੇ।
ਹਾਂਜੀ, ਬਾਕੀ ਭਾਜੀ ਕਰਦਾਂ ਕੋਈ ਨਹੀਂ ਮਾਨਤਾਨ।
ਠੀਕ ਹੈ ਜੀ।
ਬਾਕੀ ਠੰਡੀ ਸੀਲ ਵੈੜ, ਦੂਜਾ ਸੂਆ ਆਈ ਵੈੜ ਜੇ।
ਠੀਕ ਹੈ।
ਹਾਂਜੀ,
ਹਾਂ, ਦੇਖ ਸਕਦੇ ਚਵਾ ਇਹਦਾ ਵੀ।
ਚਵਾ ਚੂ ਵੀਰ ਜੀ ਐ ਸਾਫ ਪੂਰਾ।
ਠੀਕ ਹੈ।
ਬਾਕੀ ਹੈ ਠੰਡੀ ਸੀਲ ਜੀ।
ਠੀਕ ਹੈ, ਤੇ ਹੁਣ ਜਿਹੜੀ ਮੱਝ ਵਿਖਾ ਦਈਏ ਆਪਾਂ ਤੁਹਾਨੂੰ।
ਆ ਮੱਝ ਜੇ ਭਾਜੀ। ਹਾਂਜੀ, ਆਹ ਵੇਖ ਸਕਦੇ ਭਾਜੀ, ਇਹ 5-4 ਦਿਨ ਲੈ ਜੂਗੀ ਅਜੇ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਸੀਲ ਜੇ ਮੱਝ।
ਬਾਕੀ ਹੈਗੀ ਸਰੀਰੋਂ ਲਿੱਸੀ ਆ, ਉਸ ਹਿਸਾਬ ਨਾਲ ਇਹਦਾ ਮੁੱਲ ਹੋ ਜਾਣਾ।
ਯਾਰ ਭਾਜੀ 5-4 ਦਿਨ ਲੈ ਜੂ, ਦੁੱਧ ਨੇ 7-8 ਕਿਲੋ ਚਵਾਈ ਜਾਣਾ ਜੇ ਉਹਨੇ।
ਇੱਕ ਵਾਰੀ ਇੱਧਰ ਨਾ ਕਰਿਓ ਵੀਰ ਜੀ, ਸਾਹਮਣੇ ਤਾਂ ਮੈਂ ਚੰਗੀ ਤਰ੍ਹਾਂ ਦਿਖਾ ਦਈਏ। ਠੀਕ ਹੈ ਜੀ। ਬਾਕੀ ਇਹ ਆ ਵੀ ਥੋੜੀ ਜਿਹੀ ਸਾਂਭੀ ਘੱਟ ਗਈ ਆ, ਇਹੀ ਰਾਜੀ ਹੁੰਦੀ ਤੇ ਹੋਰ ਥੋੜਾ ਜਿਹਾ।
ਹਾਂਜੀ ਹਾਂਜੀ। ਬਾਕੀ ਥਣ ਥੂਣ ਐ ਵਧੀਆ ਲੱਗੇ ਜੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ 8 ਕਿਲੋ ਚਵਾਈ ਜਾਊਗੀ ਪੱਧਰੀ ਸੇਵਾ, 7-8 ਕਿਲੋ।
ਤੇ ਮੁੱਲ ਇਹਦਾ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਜੋ ਮਰਜ਼ੀ ਕਰੀਏ, 35,000 ਦੇ ਦਈਏ,
ਘਰ ਦੀ ਹੋਰ ਮਾਨ।
32,000 ਦੀ ਭਾਜੀ ਦੇ ਦਾਂਗੇ।
ਅੱਛਾ, 32,000 ਦੀ।
ਬਾਕੀ ਕੋਈ ਨਹੀਂ ਭਾਜੀ ਕਰ ਦਾਂਗੇ ਮਾਨਤਾਨ। ਬਾਕੀ ਤਾਜੀ ਸੂਣੀ ਆ ਮੱਝ, ਇਹਨੇ ਦੀ ਫੇਰ ਸੂਆ ਚੋ ਕੇ ਵਿਕ ਜਾਣੀ ਜੋ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਭਾਜੀ, ਬਾਕੀ ਆਪਣੇ ਭਾਜੀ ਵੈੜਾਂ ਸੂਈਆਂ ਸਵਾਈਆਂ ਵਾ, ਇੱਥੇ ਚੈੱਕ ਪਾ ਤਸੱਲੀ ਕਰਕੇ ਖੜਿਆ ਕਰੋ।
ਤੇ ਠੀਕ ਹੈ ਵੀਰ ਜੀ, ਇੱਥੋਂ ਤਸੱਲੀ ਕਰਕੇ ਹਨਾ, ਜੋ ਵੀ ਆ ਸਾਰਾ ਕੁਝ ਇੱਥੇ ਵੇਖ ਚਾਖ ਕੇ ਖੜਿਆ ਕਰੋ।
ਹਾਂਜੀ ਭਾਜੀ।
ਜ਼ਰੂਰੀ ਨਹੀਂ ਕਿ ਇੱਥੋਂ ਹੀ ਕਿਸੇ ਵੀ ਵੀਡੀਓ ਤੋਂ ਕਿਸੇ ਤੋਂ ਵੀ ਪਸ਼ੂ ਲੈਣਾ ਵਾ, ਅਗਲੇ ਦੇ ਘਰੇ ਹੀ ਆਪਣਾ ਵੇਖ ਚਾਖ ਕੇ ਫੇਰ ਹੀ ਤਸੱਲੀ ਕਰਕੇ ਖੜਿਆ ਕਰੋ।